ਪਵਿੱਤਰ ਹਾਜ਼ਰੀ ਵਿੱਚ ਮੌਜੂਦ ਇੱਥੇ ਸਾਰੇ ਸਮੂਹ ਸੰਗਤ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਅੱਜ ਪਹਿਲਾਂ ਤਾਂ ਮੈਂ ਵਧਾਈ ਦੇਣਾ ਚਾਹਾਂਗਾ ਸਾਰੇ ਕਮੇਟੀ ਨੂੰ ਵਿਸ਼ਵਕਰਮਾ ਮੋਟਰ ਮਾਰਕੀਟ ਸੁਸਾਇਟੀ ਦੇ ਸਾਰੇ ਟੀਮ ਨੂੰ ਅਧਿਕਾਰੀਆਂ ਨੂੰ ਜਿਨ੍ਹਾਂ ਨੇ ਇੰਨਾ ਸੋਹਣਾ ਪ੍ਰੋਗਰਾਮ ਗੁਰੂ ਸਾਹਿਬ ਦੀ ਹਾਜ਼ਰੀ ਵਿੱਚ ਰੱਖਿਆ ਸਭੂ ਸੰਗਤ ਨੂੰ ਵਧਾਈ ਵਿਸ਼ਕਰਮਾ ਦਿਵਸ ਦੀਆਂ ਵਿਸ਼ਕਰਮਾ ਜੀ ਦੇ ਜਨਮ ਦਿਹਾੜੇ ਦੀ ਉਮੀਦ ਕਰਦਾ ਐਸੇ ਤਰ੍ਹਾਂ ਸਾਰੇ ਬਟਿੰਡਾ ਵਾਸੀਆਂ ਦੇ ਘਰਾਂ 'ਚ ਖੁਸ਼ੀਆਂ ਬਰਕਰਾਰ ਰਹਿਣਗੀਆਂ ਪਰਮਾਤਮਾ ਦੀ ਅਪਾਰ ਕਿਰਪਾ ਆਪਣੇ ਬਟਿੰਡਾ ਵਾਸੀਆਂ ਦੇ ਘਰਾਂ 'ਚ ਬਣੀ ਰਹੇ ਤੇ ਅਸੀਂ ਤੁਹਾਡੇ ਲਈ ਦਿਨ ਰਾਤ ਇਕ ਕਰਕੇ ਮਿਹਨਤ ਕਰਦੇ ਰਹੀਏ ਆਪਣੇ ਸ਼ਹਿਰ ਨੂੰ ਅੱਗੇ ਲਿਜਾਣਦੇ ਰਹੀਏ ਇਹੀ ਗੁਰੂ ਸਾਹਿਬ ਵਿਚਾਂ ਸਾਡੀ ਬੇਤੀ ਰਹੇਗੀ ਉਮੀਦ ਕਰਦਾ ਸਾਨੂੰ ਤੁਹਾਡਾ ਸਾਥ ਵੀ ਬਰਕਰਾਰ ਮਿਲਦਾ ਰਹੇਗਾ ਤੇ ਤੁਸੀਂ ਸਾਤਾ ਦਿਸ਼ਾ ਅਨੁਦੇਸ਼ਕ ਕਰਦੇ ਰਹੋਗੇ ਸਾਨੂੰ ਦੱਸਦੇ ਰਹੋਗੇ ਕਿ ਤੁਹਾਨੂੰ ਸ਼ਹਿਰ 'ਚ ਤੇ ਸ਼ਹਿਰ ਨੂੰ ਅੱਗੇ ਲਿਜਾਣ ਲਈ ਕੀ ਕੁਛ ਅਸੀਂ ਕਰ ਸਕਦੇ ਹਾਂ ਕਿਉਂਕਿ ਤੁਹਾਡੀ ਦਿੱਤੀ ਹੋਈ ਸੁਝਾਅ ਦੇ ਨਾਲ ਹੀ ਅਸੀਂ ਅੱਗੇ ਵਧਣਾ ਚਾਹੁੰਦੇ ਹਾਂ ਤੇ ਸ਼ਹਿਰ ਨੂੰ ਅੱਗੇ ਵਧਾਣਾ ਚਾਹੁੰਦੇ ਹਾਂ ਇਸੇ ਤਰ੍ਹਾਂ ਫਿਰ ਤੋਂ ਇਸ ਤਿਹਾਰ ਦੇ ਮਹੀਨੇ ਦੀਆਂ ਸਾਰੇ ਸਮੂਹ ਸੰਗਤ ਨੂੰ ਬਹੁਤ-ਬਹੁਤ ਮੁਬਾਰਕਬਾਦ ਉਮੀਦ ਕਰਦਾ ਐਸੇ ਤਰ੍ਹਾਂ ਖੁਸ਼ੀਆਂ ਵਸਦੀਆਂ ਰਹਿ ਸ਼ਾਇਦ ਵਸਦਾ ਰਹੇ ਤੇ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਨੂੰ ਸਾਰੀ ਸੰਗਤ ਆਈ ਹੈ ਉਹਨਾਂ ਨੇ ਵੱਧ ਛੜ ਕੇ ਇਸ ਪ੍ਰੋਗਰਾਮ ਦੇ ਵਿੱਚ ਯੋਗਦਾਨ ਪਾਇਆ ਮਹਿਤਾ ਜੀ ਦਾ ਅਸੀਂ ਖਾਸ ਤੌਰ ਤੇ ਧੰਨਵਾਦ ਕਰਦੇ ਹਾਂ ਕਿਉਂਕਿ ਜਿਹੜੇ ਵੀ ਸਾਡੇ ਕੋਈ ਮੋਟਰ ਮਾਰਕੈਟ ਸਾਈਟੀ ਦੇ ਛੋਟੇ ਮੋਡੇ ਕੰਮ ਹੁੰਦੇ ਨੇ ਜਿਵੇਂ ਕੋਈ ਸਫਾਈ ਦਾ ਕੋਈ ਲਾਈਟਾਂ ਦਾ ਕੋਈ ਸੀਵਰੇਜ ਦਾ ਹੋਰ ਵੀ ਕੰਮ ਹੁੰਦੇ ਨੇ ਇਹ ਬੜੇ ਸਾਡੇ ਗੱਲ ਸੁਣਦੇ ਆਂ ਔਰ ਸਾਡਾ ਕੰਮ ਖਿਲਦੇ ਦਾ ਹੱਥੇ ਕਰਾਉਂਦੇ ਨੇ ਹੋਰ ਵੀ ਅਸੀਂ ਇਹਨਾਂ ਨੂੰ ਜਿਹੜੇ ਵੀ ਕੰਮ ਕਹਿੰਨੇ ਆ ਇਹ ਬੜਾ ਸਾਡਾ ਸਤਿਕਾਰ ਕਰਦੇ ਨੇ ਸੀਟੀ ਦਾ ਮੈਂਬਰ ਹਾਂ ਦਾ ਸੋ ਇਹਨਾਂ ਦਾ ਅਸੀਂ ਆ ਜਾਂਦਾ ਜੀ ਆਖਦੇ ਆਂ ਔਰ ਸਾਰੇ ਹੀ ਜਿੰਨੀ ਵੀ ਸੰਗਤ ਇਥੇ ਪਹੁੰਚੀ ਹੈ ਉਹਨਾਂ ਸਾਰਿਆਂ ਦਾ ਹੀ ਜੀ ਆਖਦੇ ਆਂ